ਇਹ ਸਾਡੀ ਨਗਰੀ ਹੈ, ਅਸੀਂ ਇੱਥੇ ਦੇ ਅੰਮ੍ਰਿਤਸਰ ਦੇ ਹਾਂ। ਸਾਡਾ ਪਿੰਡ ਇੱਥੇ ਦੇ ਅ, ਮਹਿਤਾ ਚੌਂਕ ਵੱਲ ਡੈਡੀ ਦਾ ਪਿੰਡ, ਪੰਡੋਰੀ ਵੱਲ ਮੰਮੀ ਦਾ ਪਿੰਡ, ਤੇ ਬਚਪਨ ਸਾਡਾ ਇੱਥੇ ਹੀ ਗੁਜ਼ਰਿਆ ਪਿੰਡਾਂ 'ਚ ਖੇਡਦੇ ਹੋਏ। ਜਦੋਂ ਵੀ ਆਉਂਦੇ ਹਾਂ ਤੇ ਅ, ਮ- ਮੱਥਾ ਟੇਕਣ 'ਚ ਬਹੁਤ ਆਨੰਦ ਆਉਂਦਾ ਹੈ। ਅ, ਅੱਜ ਬਹੁਤ ਰਸ਼ ਸੀਗਾ, ਅ, ਪਰਿਕਰਮਾ ਕਰ ਲਈ ਅਸੀਂ golden temple ਦੀ। ਮੇਰੇ ਮੰਮੀ ਤੇ ਡੈਡੀ ਜਦੋਂ ਉਹਨਾਂ ਦਾ ਵਿਆਹ ਤੈਅ ਹੋਇਆ ਸੀ ਤੇ ਉਹਨਾਂ ਕਿਹਾ, ਅੱਛਾ ਤੁਸੀਂ ਨਾ ਇੱਕ ਕੰਮ ਕਰੋ, ਮੈਂ ਕੁੜੀ ਦੇਖਣ ਦੇ ਬਗੈਰ ਨਹੀਂ ਵਿਆਹ ਕਰਨਾ, ਤੇ ਉਹਨੂੰ golden temple ਬੁਲਾ ਲਓ। ਤੇ ਉਸ- ਮੰਮੀ ਆਪਣੀ ਫੈਮਿਲੀ ਨਾਲ golden temple ਆਈ ਤੇ ਡੈਡੀ ਆਪਣੀ ਫੈਮਿਲੀ ਨਾਲ ਗੋਲਡਨ, ਦੂਰ ਦੂਰ ਬੰਦੇ ਇੱਥੇ ਤੇ ਕੁੜੀਆਂ ਇੱਥੇ, ਤੇ ਐ ਦੂਰੋਂ ਦੇਖ ਲਿਆ ਤੇ ਕਿਹਾ ਠੀਕ ਹੈ, ਤੇ ਵਿਆਹ ਉੱਥੇ ਹੋਇਆ ਜੀ।
ਮੌਜੂਦ ਨੇ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਗੁਰੂ ਨਗਰੀ ਵਿਖੇ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ? ਅਕਸਰ ਤੁਸੀਂ ਗੁਰੂ ਨਗਰੀ ਆਉਂਦੇ ਹੋ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੀ ਜਾਂਦੇ ਹੋ, ਤਾਂ ਅੱਜ ਵੀ ਆਏ ਹੋ, ਕਿਵੇਂ ਲੱਗ ਰਿਹਾ?
ਇਹ ਸਾਡੀ ਨਗਰੀ ਹੈ, ਅਸੀਂ ਇੱਥੇ ਦੇ ਅੰਮ੍ਰਿਤਸਰ ਦੇ ਹਾਂ। ਸਾਡਾ ਪਿੰਡ ਇੱਥੇ ਦੇ ਅ, ਮਹਿਤਾ ਚੌਂਕ ਵੱਲ ਡੈਡੀ ਦਾ ਪਿੰਡ, ਪੰਡੋਰੀ ਵੱਲ ਮੰਮੀ ਦਾ ਪਿੰਡ, ਤੇ ਬਚਪਨ ਸਾਡਾ ਇੱਥੇ ਹੀ ਗੁਜ਼ਰਿਆ ਪਿੰਡਾਂ 'ਚ ਖੇਡਦੇ ਹੋਏ, ਮੱਝਾਂ ਨੂੰ ਚਰਾਉਂਦੇ ਹੋਏ। ਤੇ ਹੁਣ ਅਸੀਂ ਮੁੰਬਈ ਵਾਲੇ ਹੋ ਗਏ ਹਾਂ, ਲੇਕਿਨ ਇਹ ਪੰਜਾਬ ਪੰਜਾਬ ਸਾਡੇ ਦਿਲ 'ਚ ਵੱਸਦਾ ਹੈ। ਜਦੋਂ ਵੀ ਆਉਂਦੇ ਹਾਂ ਤੇ ਅ, ਮ- ਮੱਥਾ ਟੇਕਣ 'ਚ ਬਹੁਤ ਆਨੰਦ ਆਉਂਦਾ ਹੈ। ਅ, ਅੱਜ ਬਹੁਤ ਰਸ਼ ਸੀਗਾ, ਅ, ਪਰਿਕਰਮਾ ਕਰ ਲਈ ਅਸੀਂ golden temple ਦੀ, ਲੇਕਿਨ ਉੱਥੇ ਖਾਲੀ ਉੱਥੇ ਜਾਣ ਨਾਲ ਹੀ ਬਸ ਐਂ ਲੱਗਦਾ ਕਿ ਸਕੂਨ ਮਿਲ ਗਿਆ। ਤੇ ਜਦੋਂ ਮੈਂ golden temple 'ਚ ਸੀ, ਮੈਂ ਪ੍ਰੇ ਕੀਤਾ ਕਿ ਬਈ ਸਾਰੀ ਚੀਜ਼ਾਂ ਠੀਕ ਹੋ ਜਾਣ, ਕੋਈ ਵੀ ਕਿਸੇ ਨੂੰ ਵੀ ਤਕਲੀਫ ਨਾ ਆਏ, ਕੋਈ ਹੋਰ ਨਾ ਮਿਜ਼ਾਈਲਾਂ ਨਿਕਲਣ ਦੁਨੀਆ 'ਚ।
ਦੇ ਨਾਲ ਹਰ ਵਾਰ ਆਉਂਦੇ ਹੋ, ਜਦੋਂ ਗੁਰੂ ਘਰ ਜਾਂਦੇ ਹੋ, ਤਾਂ ਗੁਰੂ ਘਰ ਦੇ ਨਾਲ ਕੋਈ ਖਾਸ ਯਾਦ ਜੁੜੀ ਜਾਂ ਬਾਬਾ ਜੀ ਦੇ ਅੱਗੇ ਕੁਝ ਖਾਸ ਅਰਦਾਸ ਕੀਤੀ ਹੋਵੇ?
ਰਹੀ ਹੈ, ਲੇਕਿਨ ਮੇਨ ਮੇਰਾ ਇਹੀ ਮਕਸਦ ਹੁੰਦਾ ਜਦੋਂ ਮੈਂ ਗੁਰਦੁਆਰੇ ਜਾਂਦਾ, ਕਿਉਂਕਿ ਮੇਰੇ ਮੰਮੀ ਤੇ ਡੈਡੀ ਜਦੋਂ ਉਹਨਾਂ ਦਾ ਵਿਆਹ ਤੈਅ ਹੋਇਆ ਸੀ ਤੇ ਉਹਨਾਂ ਕਿਹਾ, ਅੱਛਾ ਤੁਸੀਂ ਨਾ ਇੱਕ ਕੰਮ ਕਰੋ, ਮੈਂ ਕੁੜੀ ਦੇਖਣ ਦੇ ਬਗੈਰ ਨਹੀਂ ਵਿਆਹ ਕਰਨਾ, ਤੇ ਉਹਨੂੰ golden temple ਬੁਲਾ ਲਓ। ਤੇ ਉਸ- ਮੰਮੀ ਆਪਣੀ ਫੈਮਿਲੀ ਨਾਲ golden temple ਆਈ ਤੇ ਡੈਡੀ ਆਪਣੀ ਫੈਮਿਲੀ ਨਾਲ ਗੋਲਡਨ, ਦੂਰ ਦੂਰ ਬੰਦੇ ਇੱਥੇ ਤੇ ਕੁੜੀਆਂ ਇੱਥੇ, ਤੇ ਐਂ ਦੂਰੋਂ ਦੇਖ ਲਿਆ ਤੇ ਕਿਹਾ ਠੀਕ ਹੈ, ਤੇ ਵਿਆਹ ਉੱਥੇ ਹੋਇਆ ਜੀ। ਤੇ ਇਹ ਸਾਡਾ ਜਿਹੜਾ ਅ, ਜੇ- ਜੇ- ਹਾਂ, ਇਹ ਹੈ ਹੀ ਹੈ। ਅੰਮ੍ਰਿਤਸਰ ਆਏ ਤੇ golden temple ਨਹੀਂ ਗਏ ਤੇ ਤੁਸੀਂ ਨਿਕਲ ਗਏ ਅੰਮ੍ਰਿਤਸਰ ਤੋਂ, ਤੇ ਫਿਰ ਲੱਗਦਾ ਕੰਪਲੀਟ ਨਹੀਂ ਹੋਇਆ ਇਹ ਟ੍ਰਿਪ।
ਜੀ ਮੌਜੂਦ ਨੇ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਗੁਰੂ ਨਗਰੀ ਵਿਖੇ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ? ਅਕਸਰ ਤੁਸੀਂ ਗੁਰੂ ਨਗਰੀ ਆਉਂਦੇ ਹੋ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੀ ਜਾਂਦੇ ਹੋ, ਤਾਂ ਅੱਜ ਵੀ ਆਏ ਹੋ, ਕਿਵੇਂ ਲੱਗ ਰਿਹਾ?
ਇਹ ਸਾਡੀ ਨਗਰੀ ਹੈ, ਅਸੀਂ ਇੱਥੇ ਦੇ ਅੰਮ੍ਰਿਤਸਰ ਦੇ ਹਾਂ। ਸਾਡਾ ਪਿੰਡ ਇੱਥੇ ਦੇ ਅ, ਮਹਿਤਾ ਚੌਂਕ ਵੱਲ ਡੈਡੀ ਦਾ ਪਿੰਡ, ਪੰਡੋਰੀ ਵੱਲ ਮੰਮੀ ਦਾ ਪਿੰਡ, ਤੇ ਬਚਪਨ ਸਾਡਾ ਇੱਥੇ ਹੀ ਗੁਜ਼ਰਿਆ ਪਿੰਡਾਂ 'ਚ ਖੇਡਦੇ ਹੋਏ, ਮੱਝਾਂ ਨੂੰ ਚਰਾਉਂਦੇ ਹੋਏ। ਤੇ ਹੁਣ ਅਸੀਂ ਮੁੰਬਈ ਵਾਲੇ ਹੋ ਗਏ ਹਾਂ, ਲੇਕਿਨ ਇਹ ਪੰਜਾਬ ਪੰਜਾਬ ਸਾਡੇ ਦਿਲ 'ਚ ਵੱਸਦਾ ਹੈ। ਜਦੋਂ ਵੀ ਆਉਂਦੇ ਹਾਂ ਤੇ ਅ, ਮ- ਮੱਥਾ ਟੇਕਣ 'ਚ ਬਹੁਤ ਆਨੰਦ ਆਉਂਦਾ ਹੈ। ਅ, ਅੱਜ ਬਹੁਤ ਰਸ਼ ਸੀਗਾ, ਅ, ਪਰਿਕਰਮਾ ਕਰ ਲਈ ਅਸੀਂ golden temple ਦੀ, ਲੇਕਿਨ ਉੱਥੇ ਖਾਲੀ ਉੱਥੇ ਜਾਣ ਨਾਲ ਹੀ ਬਸ ਐਂ ਲੱਗਦਾ ਕਿ ਸਕੂਨ ਮਿਲ ਗਿਆ। ਤੇ ਜਦੋਂ ਮੈਂ golden temple 'ਚ ਸੀ, ਮੈਂ ਪ੍ਰੇ ਕੀਤਾ ਕਿ ਬਈ ਸਾਰੀ ਚੀਜ਼ਾਂ ਠੀਕ ਹੋ ਜਾਣ, ਕੋਈ ਵੀ ਕਿਸੇ ਨੂੰ ਵੀ ਤਕਲੀਫ ਨਾ ਆਏ, ਕੋਈ ਹੋਰ ਨਾ ਮਿਜ਼ਾਈਲਾਂ ਨਿਕਲਣ ਦੁਨੀਆ 'ਚ।
ਦੇ ਨਾਲ ਹਰ ਵਾਰ ਆਉਂਦੇ ਹੋ, ਜਦੋਂ ਗੁਰੂ ਘਰ ਜਾਂਦੇ ਹੋ, ਤਾਂ ਗੁਰੂ ਘਰ ਦੇ ਨਾਲ ਕੋਈ ਖਾਸ ਯਾਦ ਜੁੜੀ ਜਾਂ ਬਾਬਾ ਜੀ ਦੇ ਅੱਗੇ ਕੁਝ ਖਾਸ ਅਰਦਾਸ ਕੀਤੀ ਹੋਵੇ?
ਰਹੀ ਹੈ, ਲੇਕਿਨ ਮੇਨ ਮੇਰਾ ਇਹੀ ਮਕਸਦ ਹੁੰਦਾ ਜਦੋਂ ਮੈਂ ਗੁਰਦੁਆਰੇ ਜਾਂਦਾ, ਕਿਉਂਕਿ ਮੇਰੇ ਮੰਮੀ ਤੇ ਡੈਡੀ ਜਦੋਂ ਉਹਨਾਂ ਦਾ ਵਿਆਹ ਤੈਅ ਹੋਇਆ ਸੀ ਤੇ ਉਹਨਾਂ ਕਿਹਾ, ਅੱਛਾ ਤੁਸੀਂ ਨਾ ਇੱਕ ਕੰਮ ਕਰੋ, ਮੈਂ ਕੁੜੀ ਦੇਖਣ ਦੇ ਬਗੈਰ ਨਹੀਂ ਵਿਆਹ ਕਰਨਾ, ਤੇ ਉਹਨੂੰ golden temple ਬੁਲਾ ਲਓ। ਤੇ ਉਸ- ਮੰਮੀ ਆਪਣੀ ਫੈਮਿਲੀ ਨਾਲ golden temple ਆਈ ਤੇ ਡੈਡੀ ਆਪਣੀ ਫੈਮਿਲੀ ਨਾਲ ਗੋਲਡਨ, ਦੂਰ ਦੂਰ ਬੰਦੇ ਇੱਥੇ ਤੇ ਕੁੜੀਆਂ ਇੱਥੇ, ਤੇ ਐਂ ਦੂਰੋਂ ਦੇਖ ਲਿਆ ਤੇ ਕਿਹਾ ਠੀਕ ਹੈ, ਤੇ ਵਿਆਹ ਉੱਥੇ ਹੋਇਆ ਜੀ। ਤੇ ਇਹ ਸਾਡਾ ਜਿਹੜਾ ਅ, ਜੇ- ਜੇ- ਹਾਂ, ਇਹ ਹੈ ਹੀ ਹੈ। Amritsar ਆਏ ਤੇ golden temple ਨਹੀਂ ਗਏ ਤੇ ਤੁਸੀਂ ਨਿਕਲ ਗਏ Amritsar ਤੋਂ, ਤੇ ਫਿਰ ਲੱਗਦਾ ਕੰਪਲੀਟ ਨਹੀਂ ਹੋਇਆ ਇਹ ਟ੍ਰਿਪ।
ਜੀ।